ਸਿੱਧੂ ਸਾਹਿਬ, ਕਦੋਂ ਕਿ ਰਸਤਾ ਜਿਹੜਾ ਸਾਫ਼ ਹੋ ਜਾਏਗਾ, ਕੀ ਲੱਗਦਾ ਜੰਗੀ ਪੱਧਰ ਤੇ ਜਿਵੇਂ ਕੰਮ ਚੱਲ ਰਿਹਾ?
ਦੇਖੋ ਜੀ, ਇਹ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਜਿਹੜਾ ਸਾਨੂੰ ਉਮੀਦ ਆ ਵੀ ਜਲਦੀ ਤੋਂ ਜਲਦੀ ਅਸੀਂ ਇਹਨੂੰ ਜਿਹੜਾ ਵੀ ਰਸਤਾ ਚਾਲੂ ਹੋ ਜੇ। ਮੂਵੇਬਲ ਚੀਜ਼ਾਂ ਜਿਹੜੀਆਂ ਟਰਾਲੀਆਂ, ਟਰੈਕਟਰ ਆ, ਉਹਨਾਂ ਨੂੰ ਅਸੀਂ ਇੱਥੋਂ 3 ਕਿਲੋਮੀਟਰ ਦੂਰ ਜਿਹੜਾ ਓਪਨ ਵੇਅਰ ਹਾਊਸ ਬਣਾਇਆ, ਉੱਥੇ ਸ਼ਿਫਟ ਕਰ ਰਹੇ ਹਾਂ ਕਿ ਜਿਹੜਾ ਕੋਈ ਕਿਸਾਨ ਲਿਜਾਣਾ ਚਾਹੂਗਾ, ਇਨਵੈਂਟਰੀ ਆਪਦੀ ਦਿਖਾ ਕੇ ਉਹਨੂੰ ਜਿਹੜੇ ਆਧਾਰ ਕਾਰਡ ਤੇ ਦੋ ਗਵਾਹ ਤੇ ਆਪਦਾ ਕੋਈ ਐਵੀਡੈਂਸ ਹੈਗਾ ਉਹ ਤੇ ਉਹ ਦਿਖਾ ਕੇ ਉਹਦੀ ਫੋਟੋ ਲਈ ਜਾਊਗੀ ਨਾਲ ਜਿਹੜੀ ਟਰਾਲੀ ਉਹਨੂੰ ਹੈਂਡਓਵਰ ਕੀਤੀ ਜਾਊ, ਕਿਉਂਕਿ ਟਰਾਲੀ ਦੇ ਕੋਈ ਕਾਗਜ਼ ਨਹੀਂ ਹੁੰਦੇ। ਟਰੈਕਟਰ ਦੇ ਜਿਹਦੇ ਕੋਲੇ ਕਾਗਜ਼ ਆ ਦਿਖਾ ਕੇ, ਉਹ ਤਾਂ ਕੋਈ ਦਿੱਕਤ ਹੀ ਕੋਈ ਨਹੀਂ ਗੀ। ਜਿਹਦੇ ਕਾਗਜ਼ ਨਹੀਂ, ਉੱਥੋਂ ਦਾ ਪੰਚ, ਸਰਪੰਚ, ਨੰਬਰਦਾਰ ਜਾਂ ਮੋਤਬਰ, ਦੋ ਵਿਟਨੈਸ, ਆਧਾਰ ਕਾਰਡ ਤੇ ਹੋਰ ਉਹ ਨਾਲ ਲਿਆਉਣਗੇ ਤੇ ਉਹ ਉਹਨਾਂ ਨੂੰ ਨਾਲ ਫਰਦ।
ਹੋਰ ਵੀ ਬਹੁਤ ਸਮਾਨ ਆ ਕਿਸਾਨਾਂ ਦੇ, ਫਰਿੱਜ ਨੇ, LCD ਆ, ਤਾਂ ਹੋਰ ਕਾਫੀ ਤਮਾਮ ਸਮਾਨ, ਉਹ ਕਿਸ ਤਰੀਕੇ ਦੇ ਨਾਲ ਕਿਸਾਨ?
ਜਿਹੜੀਆਂ ਇਮੂਵੇਬਲ ਚੀਜ਼ਾਂ ਜਿਵੇਂ fridge, washing machine, gas cylinder, LED, music system, sound system, ਜਿਹੜਾ ਇਹ ਚੀਜ਼ਾਂ ਉਹ ਇਮੂਵੇਬਲ, ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਉਹ ਕੀਤਾ ਵੀ ਉਹਦਾ ਕਸਟੋਡੀਅਨ ਨਿਯੁਕਤ ਕਰੋ। ਉਹਨਾਂ ਕੋਲੇ ਆਪਦੀ ਚੀਜ਼ ਦੀ ਦਿਖਾ ਕੇ, ਐਵੀਡੈਂਸ ਦਿਖਾ ਕੇ, ਉਹ ਜਿਹੜੀ ਸਿਵਲ ਡਿਪਾਰਟਮੈਂਟ ਵੱਲੋਂ ਜਿਹੜਾ ਉਹਨੂੰ ਰਿਲੀਜ਼ ਕੀਤਾ ਜਾਊਗਾ। ਅਸੀਂ ਉਹਨੂੰ ਪ੍ਰੋਪਰਲੀ ਇਨਵੈਂਟਰੀ ਬਣਾ ਕੇ ਹੈਂਡਓਵਰ ਕਰਦਾ।
ਕਿੰਨੇ ਕੁ ਹਾਲੇ ਜਿਹੜੇ ਹਿਰਾਸਤ ਦੇ ਵਿੱਚ ਨੇ ਕਿਸਾਨ ਜਿਨ੍ਹਾਂ ਨੂੰ ਆਰਜੀ ਜੇਲ੍ਹ ਬਣਾ ਕੇ ਰੱਖਿਆ ਗਿਆ?
ਦੇਖੋ ਜੀ, 200 ਕੱਲ 300 ਸੀ, ਫਿਰ ਰਿਕੁਐਸਟ ਕੀਤੀ ਅਸੀਂ ਜਾਣਾ ਚਾਹੁੰਦੇ ਆ ਵੀ ਜਜ਼ਬਾਤੀ ਹੋ ਗਏ ਸੀ, ਬਾਕੀ ਤਾਂ ਸਾਡੇ ਨਾਲ ਦੇ ਆਸੇ-ਪਾਸੇ ਚਲੇ ਗਏ ਸੀ, ਉਹਨਾਂ ਵਿੱਚੋਂ 258 ਰਹਿ ਗਏ ਸੀ। ਫਿਰ ਉਹਨਾਂ ਚੋਂ ਅੱਜ ਫਿਰ ਰਿਕੁਐਸਟ ਕੀਤੀ ਹੈ ਵੀ ਅਸੀਂ ਜਾਣਾ ਚਾਹੁੰਦੇ, ਉਹਨਾਂ ਨੂੰ ਅਸੀਂ ਬੱਸ ਭੇਜ ਕੇ ਜਿਹੜੇ ਆ ਵੀ ਉਹਨਾਂ ਨੂੰ ਭੇਜਿਆ ਉੱਥੇ, ਜਿਹੜਾ ਜਾਣਾ ਚਾਹੁੰਦੇ ਆ ਉਹ ਚਲੇ ਜਾਣ।
80 ਸਾਲ ਦੇ ਕੋਈ, 85 ਸਾਲ ਦਾ ਕੋਈ, 90 ਸਾਲ ਦੇ ਵੀ ਬਜ਼ੁਰਗ ਰਾਤ ਮੈਂ ਦੇਖੇ ਨੇ ਜਦੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ। ਉਹਨਾਂ ਦੇ ਲਈ ਵੀ ਕੋਈ ਪ੍ਰਬੰਧ ਕੀਤਾ ਗਿਆ, ਕਿਉਂਕਿ ਕਈਆਂ ਦੀ ਦਵਾਈ ਵੀ ਚੱਲਦੀ ਹੋਣੀ?
ਇੱਕੋ ਡਾਕਟਰਾਂ ਦੀ, ਸੀਨੀਅਰ ਡਾਕਟਰਾਂ ਦੀ ਟੀਮ ਉੱਥੇ ਆਈ ਵੀ ਆ। ਉਹਦੇ ਵਿੱਚ ਬਹੁਤ ਸਾਰੇ, ਹੁਣ ਮੈਂ ਇੱਥੇ ਉਹ ਜ਼ਿਕਰ ਨਹੀਂ ਕਰਨਾ ਚਾਹੁੰਦਾ, ਪੰਜਾਬੀਆਂ ਦਾ ਜਿਵੇਂ ਸੁਭਾਅ ਹੁੰਦਾ, ਕਈ ਮੈਜੋਰਟੀ ਉਹਨਾਂ ਚੋਂ ਮੂਡ ਸੀ ਤੇ ਉਹ ਕਹਿੰਦੇ ਸੀ ਜੀ ਸਾਨੂੰ ਭੇਜੋ ਨਾ ਰਾਤ ਨੂੰ, ਹੁਣ ਸਾਡਾ ਸਰੂਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਵੀ ਕੁਛ ਰਹਿਣਾ ਚਾਹੁੰਦੇ ਆ। ਨਹੀਂ, ਪੇਂਡੂ ਖੇਤਰਾਂ ਚੋਂ ਜਿਹੜੇ ਵਧਾਈ ਦੇ ਮੈਸੇਜ ਆ ਰਹੇ ਆ ਵੀ ਬਹੁਤ ਚਿਰ ਦਾ ਰਸਤਾ ਬੰਦ ਸੀ ਸਾਡਾ, ਜਿਵੇਂ ਕਹਿੰਦੇ ਨਾ ਵੀ ਸਾਹ ਰਗ ਘੁੱਟੀ ਵੀ ਸੀ ਤੇ ਸਾਡਾ ਰਸਤਾ ਖੁੱਲ ਗਿਆ, ਸਾਨੂੰ ਮੁਬਾਰਕਾਂ ਦੇ ਮੈਸੇਜ ਦੇ ਰਹੇ ਆ।
ਕਈ ਲੋਕ ਇਹ ਵੀ ਸੋਚਦੇ ਵੀ ਟਕਰਾਅ ਹੋ ਸਕਦਾ, ਕਿਹੜੀ ਸਮਝਦਾਰੀ ਸੀ ਜਿਹੜੀ ਪੁਲਿਸ ਨੇ ਦਿਖਾਈ ਕਿ ਉਹ ਤਲਖੀ ਹੋਣ ਤੋਂ ਬਚਿਆ ਰਿਹਾ ਬੜੇ ਹੀ ਬਾਖੂਬੀ ਤਰੀਕੇ ਦੇ ਨਾਲ ਇਹ ਸਾਰਾ?
ਨਹੀਂ, ਇਹਦੇ ਵਿੱਚ ਨਾ ਮੈਂ ਕ੍ਰੈਡਿਟ ਮੇਨ ਕਿਸਾਨਾਂ ਨੂੰ ਦੇਵਾਂਗਾ।
ਖਨੌਰੀ ਬਾਰਡਰ ਤੇ ਰਸਤਾ ਖੋਲ੍ਹਣ ਦੇ ਲਈ ਜੰਗੀ ਪੱਧਰ ਤੇ ਕੰਮ ਚੱਲ ਰਿਹਾ। DIG Mandeep Singh Sidhu ਸਾਡੇ ਨਾਲ ਨੇ। ਸਿੱਧੂ ਸਾਹਿਬ, ਕਦੋਂ ਕਿ ਰਸਤਾ ਜਿਹੜਾ ਸਾਫ਼ ਹੋ ਜਾਏਗਾ, ਕੀ ਲੱਗਦਾ ਜੰਗੀ ਪੱਧਰ ਤੇ ਜਿਵੇਂ ਕੰਮ ਚੱਲ ਰਿਹਾ?
ਦੇਖੋ ਜੀ, ਇਹ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਜਿਹੜਾ ਸਾਨੂੰ ਉਮੀਦ ਆ ਵੀ ਜਲਦੀ ਤੋਂ ਜਲਦੀ ਅਸੀਂ ਇਹਨੂੰ ਜਿਹੜਾ ਵੀ ਰਸਤਾ ਚਾਲੂ ਹੋ ਜੇ। ਮੂਵੇਬਲ ਚੀਜ਼ਾਂ ਜਿਹੜੀਆਂ ਟਰਾਲੀਆਂ, ਟਰੈਕਟਰ ਆ, ਉਹਨਾਂ ਨੂੰ ਅਸੀਂ ਇੱਥੋਂ 3 ਕਿਲੋਮੀਟਰ ਦੂਰ ਜਿਹੜਾ ਓਪਨ ਵੇਅਰ ਹਾਊਸ ਬਣਾਇਆ, ਉੱਥੇ ਸ਼ਿਫਟ ਕਰ ਰਹੇ ਹਾਂ। ਤੇ ਜਿਹੜੇ ਆ ਉੱਥੇ ਜਾ ਕੇ ਜਿਹੜਾ ਕੋਈ ਕਿਸਾਨ ਲਿਜਾਣਾ ਚਾਹੂਗਾ, ਇਨਵੈਂਟਰੀ ਆਪਦੀ ਦਿਖਾ ਕੇ ਉਹਨੂੰ ਜਿਹੜੇ ਆਧਾਰ ਕਾਰਡ ਤੇ ਦੋ ਗਵਾਹ ਤੇ ਆਪਦਾ ਕੋਈ ਐਵੀਡੈਂਸ ਹੈਗਾ ਉਹ ਤੇ ਉਹ ਦਿਖਾ ਕੇ ਉਹਦੀ ਫੋਟੋ ਲਈ ਜਾਊਗੀ ਨਾਲ ਜਿਹੜੀ ਟਰਾਲੀ ਉਹਨੂੰ ਹੈਂਡਓਵਰ ਕੀਤੀ ਜਾਊ, ਕਿਉਂਕਿ ਟਰਾਲੀ ਦੇ ਕੋਈ ਕਾਗਜ਼ ਨਹੀਂ ਹੁੰਦੇ। ਟਰੈਕਟਰ ਦੇ ਜਿਹਦੇ ਕੋਲੇ ਕਾਗਜ਼ ਆ ਦਿਖਾ ਕੇ, ਉਹ ਤਾਂ ਕੋਈ ਕੋਈ ਦਿੱਕਤ ਹੀ ਕੋਈ ਨਹੀਂ ਗੀ। ਜਿਹਦੇ ਕਾਗਜ਼ ਨਹੀਂ, ਉੱਥੋਂ ਦਾ ਪੰਚ, ਸਰਪੰਚ, ਨੰਬਰਦਾਰ ਜਾਂ ਮੋਤਬਰ, ਦੋ ਵਿਟਨੈਸ, ਆਧਾਰ ਕਾਰਡ ਤੇ ਹੋਰ ਉਹ ਨਾਲ ਲਿਆਉਣਗੇ ਤੇ ਉਹ ਉਹਨਾਂ ਨੂੰ ਨਾਲ ਫਰਕ।
ਹੋਰ ਵੀ ਬਹੁਤ ਸਮਾਨ ਆ ਕਿਸਾਨਾਂ ਦੇ, ਫਰਿੱਜ ਨੇ, LCD ਆ, ਤਾਂ ਹੋਰ ਕਾਫੀ ਤਮਾਮ ਸਮਾਨ, ਉਹ ਕਿਸ ਤਰੀਕੇ ਦੇ ਨਾਲ ਕਿਸਾਨ?
ਜਿਹੜੀਆਂ ਇਮੂਵੇਬਲ ਚੀਜ਼ਾਂ ਜਿਵੇਂ fridge, washing machine, gas cylinder, LED, music system, sound system, ਜਿਹੜਾ ਇਹ ਚੀਜ਼ਾਂ ਉਹ ਇਮੂਵੇਬਲ, ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਉਹ ਕੀਤਾ ਵੀ ਉਹਦਾ ਕਸਟੋਡੀਅਨ ਨਿਯੁਕਤ ਕਰੋ। ਉਹਨਾਂ ਕੋਲੇ ਆਪਦੀ ਚੀਜ਼ ਦੀ ਦਿਖਾ ਕੇ, ਐਵੀਡੈਂਸ ਦਿਖਾ ਕੇ, ਉਹ ਜਿਹੜੇ ਸਿਵਲ ਡਿਪਾਰਟਮੈਂਟ ਵੱਲੋਂ ਜਿਹੜਾ ਉਹਨੂੰ ਰਿਲੀਜ਼ ਕੀਤਾ ਜਾਊਗਾ। ਅਸੀਂ ਉਹਨੂੰ ਪ੍ਰੋਪਰਲੀ ਇਨਵੈਂਟਰੀ ਬਣਾ ਕੇ ਹੈਂਡਓਵਰ ਕਰਤਾ।
ਕਿੰਨੇ ਕੁ ਹਾਲੇ ਜਿਹੜੇ ਹਿਰਾਸਤ ਦੇ ਵਿੱਚ ਨੇ ਕਿਸਾਨ ਜਿਨ੍ਹਾਂ ਨੂੰ ਆਰਜੀ ਜੇਲ੍ਹ ਬਣਾ ਕੇ ਰੱਖਿਆ ਗਿਆ?
ਦੇਖੋ ਜੀ, 200 ਕੱਲ 300 ਸੀ, ਫਿਰ ਰਿਕੁਐਸਟ ਕੀਤੀ ਅਸੀਂ ਜਾਣਾ ਚਾਹੁੰਦੇ ਆ ਵੀ ਜਜ਼ਬਾਤੀ ਹੋ ਗਏ ਸੀ, ਬਾਕੀ ਤਾਂ ਸਾਡੇ ਨਾਲ ਦੇ ਆਸੇ-ਪਾਸੇ ਚਲੇ ਗਏ ਸੀ, ਉਹਨਾਂ ਵਿੱਚੋਂ 258 ਰਹਿ ਗਏ ਸੀ। ਫਿਰ ਉਹਨਾਂ ਚੋਂ ਅੱਜ ਫਿਰ ਰਿਕੁਐਸਟ ਕੀਤੀ ਹੈ ਵੀ ਅਸੀਂ ਜਾਣਾ ਚਾਹੁੰਦੇ, ਉਹਨਾਂ ਨੂੰ ਅਸੀਂ ਬੱਸ ਭੇਜ ਕੇ ਜਿਹੜੇ ਆ ਵੀ ਉਹਨਾਂ ਨੂੰ ਭੇਜਿਆ ਉੱਥੇ, ਜਿਹੜਾ ਜਾਣਾ ਚਾਹੁੰਦੇ ਆ ਉਹ ਚਲੇ ਜਾਣ। ਹੁਣ ਮੈਨੂੰ ਐਗਜ਼ੈਕਟ ਨੰਬਰ ਤਾਂ ਨਹੀਂ ਪਤਾ, ਪਰ ਜਿਹੜੇ ਵੀ ਜਾਣਾ ਚਾਹੁੰਦੇ ਹੋਣਗੇ, ਮਤਲਬ ਇਹਨਾਂ ਨੂੰ ਕੋਈ ਕੈਦ ਕਰਨਾ ਤੇ ਉਹ ਮਕਸਦ ਨਹੀਂ ਗਾ, ਇਹਨਾਂ ਨੂੰ ਤਾਂ ਆਪਦੇ ਘਰਾਂ ਦੇ ਵਿੱਚ ਜਾਣ, ਵਾਢੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਤਾਂ ਕਿ ਆਪਦੀ ਵਾਢੀ ਦੀ ਤਿਆਰੀ ਕਰਨ, ਜਿਹੜੀ ਫਸਲ ਹੈ ਟਾਈਮਲੀ ਆਪਦੀ ਮੰਡੀ ਭੇਜ ਸਕਣ, ਆਪਦੇ ਪਰਿਵਾਰਾਂ 'ਚ ਬੈਠਣ। ਤੇ ਉਹ ਸਾਡੀ ਇਹੀ ਹੈ ਵੀ ਉਹਦੇ 'ਚ ਕਾਮਯਾਬੀ ਇਹਦੇ 'ਚ ਹੈ ਤੇ ਲੋਕਾਂ ਨੂੰ ਰਸਤਾ ਖੁੱਲ੍ਹਾ ਮਿਲ ਜਾਏ।
80 ਸਾਲ ਦੇ ਕੋਈ, 85 ਸਾਲ ਦਾ ਕੋਈ, 90 ਸਾਲ ਦੇ ਵੀ ਬਜ਼ੁਰਗ ਰਾਤ ਮੈਂ ਦੇਖੇ ਨੇ ਜਦੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਦੇ ਲਈ ਵੀ ਕੋਈ ਪ੍ਰਬੰਧ ਕੀਤਾ ਗਿਆ, ਕਿਉਂਕਿ ਕਈਆਂ ਦੀ ਦਵਾਈ ਵੀ ਚੱਲਦੀ ਹੋਣੀ?
ਇੱਕੋ ਡਾਕਟਰਾਂ ਦੀ, ਸੀਨੀਅਰ ਡਾਕਟਰਾਂ ਦੀ ਟੀਮ ਉੱਥੇ ਆਈ ਵੀ ਆ। ਉਹਦੇ ਵਿੱਚ ਬਹੁਤ ਸਾਰੇ, ਹੁਣ ਮੈਂ ਇੱਥੇ ਉਹ ਜ਼ਿਕਰ ਨਹੀਂ ਕਰਨਾ ਚਾਹੁੰਦਾ, ਪੰਜਾਬੀਆਂ ਦਾ ਜਿਵੇਂ ਸੁਭਾਅ ਹੁੰਦਾ, ਕਈ ਮੈਜੋਰਟੀ ਉਹਨਾਂ ਚੋਂ ਮੂਡ ਸੀ ਤੇ ਉਹ ਕਹਿੰਦੇ ਸੀ ਜੀ ਸਾਨੂੰ ਭੇਜੋ ਨਾ ਰਾਤ ਨੂੰ, ਹੁਣ ਸਾਡਾ ਸਰੂਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਵੀ ਕੁਛ ਰਹਿਣਾ ਚਾਹੁੰਦੇ ਆ। ਤੇ ਜਿਹੜੇ ਉਹਨਾਂ ਦੇ ਵਿੱਚੋਂ ਜਾਣਾ ਚਾਹੁੰਦੇ ਸੀਗੇ, ਕੋਈ ਸਾਰੇ ਨਹੀਂ, ਕੁਛ ਕੁ ਬੰਦਿਆਂ ਦੀ ਗੱਲ ਹੈ, ਤੇ ਜਿਹੜੇ ਬਾਕੀ ਸੀਗੇ ਜਿਹੜੇ ਬੰਦੇ ਤੇ ਉਹ ਕਹਿੰਦੇ ਸੀ ਵੀ ਅਸੀਂ ਜਾਣਾ ਚਾਹੁੰਦੇ ਆ ਤੇ ਉਹਨਾਂ ਨੂੰ ਭੇਜ ਦਿੱਤਾ ਗਿਆ।
ਤੁਸੀਂ ਇਹ ਵੀ ਕਿਹਾ ਕਿ ਜਿਹੜੇ ਇਲਾਕੇ ਦੇ ਲੋਕ ਨੇ ਉਹ ਵੀ ਲੰਬੇ ਸਮੇਂ ਤੋਂ ਡਿਮਾਂਡ ਕਰ ਰਹੇ ਸੀ ਕਿ ਰਸਤਾ ਖੁੱਲ੍ਹਣਾ ਚਾਹੀਦਾ, ਕਿ ਸਾਡਾ ਬੜਾ ਔਖਾ ਹੋ ਗਿਆ ਇਲਾਕੇ ਦੇ ਵਿੱਚ।
ਨਹੀਂ, ਜਿਹੜੇ ਆਸੇ-ਪਾਸੇ ਵਾਲੇ ਨਾ, ਜਿਵੇਂ ਹੁਣ ਮੈਂ ਤਾਂ ਇੱਥੋਂ ਅੰਦਾਜ਼ਾ ਲਾਉਣਾ, ਪਹਿਲਾਂ ਸਾਨੂੰ ਕਹਿੰਦੇ ਸੀ ਇੱਥੇ ਕਈਆਂ ਦੀਆਂ ਜ਼ਮੀਨਾਂ ਦੂਜੇ ਪਾਸੇ ਆ, ਕਈਆਂ ਦੀਆਂ ਰਿਸ਼ਤੇਦਾਰੀਆਂ ਦੂਜੇ ਪਾਸੇ ਆ, ਕਈਆਂ ਦੇ ਬੱਚੇ ਉੱਧਰ ਪੜ੍ਹਦੇ ਆ, ਇੱਧਰਲੇ ਬੱਚੇ ਇੱਧਰ ਆਉਂਦੇ ਆ, ਵਪਾਰ ਨਾਲ ਜੁੜੇ ਹੋਏ ਆ। ਉਹ ਵਾਰ-ਵਾਰ ਰਿਕੁਐਸਟ ਕਰਦੇ, ਜਿਹਨੂੰ ਹੁਣ ਵਧਾਈ ਦੇ ਪਿੰਡ ਸ਼ਹਿਰੂ ਖੇਤਰਾਂ ਚੋਂ ਨਹੀਂ, ਪੇਂਡੂ ਖੇਤਰਾਂ ਚੋਂ ਜਿਹੜੇ ਵਧਾਈ ਦੇ ਮੈਸੇਜ ਆ ਰਹੇ ਆ ਵੀ ਬਹੁਤ ਚਿਰ ਦਾ ਰਸਤਾ ਬੰਦ ਸੀ ਸਾਡਾ, ਜਿਵੇਂ ਕਹਿੰਦੇ ਨਾ ਵੀ ਸਾਹ ਰਗ ਘੁੱਟੀ ਵੀ ਸੀ ਤੇ ਸਾਡਾ ਰਸਤਾ ਖੁੱਲ ਗਿਆ, ਸਾਨੂੰ ਮੁਬਾਰਕਾਂ ਦੇ ਮੈਸੇਜ ਦੇ ਰਹੇ ਆ ਵੀ ਬਹੁਤ ਚੰਗੀ ਗੱਲ ਹੋਈ। ਤੇ ਅਸੀਂ ਸਾਡੀ ਕਾਮਯਾਬੀ ਇਸੇ 'ਚ ਹੈ, ਬਿਨਾਂ ਕਿਸੇ ਲੜਾਈ ਝਗੜਿਆਂ, ਬਿਨਾਂ ਪਿਆਰ ਸਤਿਕਾਰ ਨਾਲ ਰਸਤਾ ਖੁੱਲ ਰਿਹਾ ਤੇ ਇਹੀ ਸਾਡੀ ਕਾਮਯਾਬੀ।
ਕਈ ਲੋਕ ਇਹ ਵੀ ਸੋਚਦੇ ਵੀ ਟਕਰਾਅ ਹੋ ਸਕਦਾ, ਕਿਹੜੀ ਸਮਝਦਾਰੀ ਸੀ ਜਿਹੜੀ ਪੁਲਿਸ ਨੇ ਦਿਖਾਈ ਕਿ ਉਹ ਤਲਖੀ ਹੋਣ ਤੋਂ ਬਚਿਆ ਰਿਹਾ ਬੜੇ ਹੀ ਬਾਖੂਬੀ ਤਰੀਕੇ ਦੇ ਨਾਲ ਇਹ ਸਾਰਾ?
ਨਹੀਂ, ਇਹਦੇ ਵਿੱਚ ਨਾ ਮੈਂ ਕ੍ਰੈਡਿਟ ਮੇਨ ਕਿਸਾਨਾਂ ਨੂੰ ਦੇਵਾਂਗਾ। ਜੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ, 1 ਸਾਲ ਤੋਂ ਉਹਨਾਂ ਦਾ ਦਵਾਈ ਦਾਰੂ ਪੁੱਛ ਰਹੇ ਸੀ, ਉਹਨਾਂ ਦਾ ਧਿਆਨ ਰੱਖ ਰਹੇ ਸੀ। ਕੋਈ ਬਿਮਾਰ ਹੁੰਦਾ ਸੀ, ਸਾਨੂੰ ਫੋਨ ਕਰਦੇ ਸੀ, ਆਪਦੀਆਂ ਗੱਡੀਆਂ ਤੇ ਲੈ ਕੇ ਜਾਂਦੇ ਸੀ, ਜਦੋਂ ਆਉਂਦੇ ਸਾਨੂੰ ਚਾਹ ਪੁੱਛਦੇ ਸੀ। ਅਸੀਂ ਉਹ ਕਰਦੇ ਹਾਂ ਉਹਨਾਂ ਦੀ ਸਿਆਣਪ ਕਿਸਾਨਾਂ ਦੀ, ਤੇ ਦੂਜੀ ਗੱਲ ਆ ਸਾਡੇ ਮੁਲਾਜ਼ਮਾਂ ਦਾ ਜਾਬਤੇ ਵਿੱਚ ਵਾਰ-ਵਾਰ ਉਹਨਾਂ ਨੂੰ ਹਦਾਇਤ ਕੀਤੀ ਗਈ ਸੀ, ਵਾਰ-ਵਾਰ ਟਵਿੱਟਰ ਕੀਤਾ ਸੀ, ਐਂਡ ਮੇਨ ਅਫਸਰਾਂ ਵੱਲੋਂ ਅੱਗੇ ਹੋ ਕੇ ਅਗਵਾਈ ਕਰਨਾ, ਸਾਰਿਆਂ ਨਾਲ ਤਾਲਮੇਲ ਬਿਠਾਉਣਾ, ਇਹੀ ਸਾਡੀ ਕਾਮਯਾਬੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਪਟਿਆਲਾ ਰੇਂਜ ਦੇ DIG Mandeep Singh Sidhu ਸਾਡੇ ਨਾਲ ਸੀ, ਕਈ ਅਹਿਮ ਗੱਲਾਂ, ਕਈ ਅਹਿਮ ਜਾਣਕਾਰੀ ਸਾਂਝੀ ਕਰਕੇ ਗਏ ਨੇ। ਹਲਚਲ ਇਸ ਸਮੇਂ ਵੀ ਖਨੌਰੀ ਬਾਰਡਰ ਤੇ ਲਗਾਤਾਰ ਜਾਰੀ ਹੈ। ਉਹਨਾਂ ਨੇ ਸਾਫ਼ ਤੇ ਸਪਸ਼ਟ ਕਿਹਾ ਕਿ ਸਮਝਦਾਰੀ ਦੇ ਨਾਲ ਸਾਡੇ ਅਫਸਰਾਂ ਨੇ ਵੀ ਕੰਮ ਲਿਆ ਤੇ ਲੋਕ ਵੀ ਇਲਾਕੇ ਦੀ ਡਿਮਾਂਡ ਕਰਦੇ ਸੀ, ਕਿਉਂਕਿ ਰਸਤਾ ਬੰਦ ਹੋਣ ਕਰਕੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਦਾ ਕਹਿਣਾ ਕਿ ਅੱਜ ਦੇਰ ਰਾਤ ਤੱਕ ਜਿਹੜਾ ਇਹ ਰਸਤਾ ਜਿਹੜਾ ਖਨੌਰੀ ਬਾਰਡਰ ਵਾਲਾ ਚੱਲ ਸਕਦਾ ਹੈ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੁੜੀ, rozana spokesman TV, Khanauri border.